ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਸੂਟ ਉੱਤੇ ਲਾਈਨਿੰਗ ਕਿਵੇਂ ਲਗਾਈ ਜਾਂਦੀ ਹੈ ਉਹ ਦੱਸਾਂਗੇ। ਪਹਿਲਾਂ ਆਪਾਂ ਜਿਹੜਾ ਸੂਟ ਨੂੰ ਕਟਿੰਗ ਕੀਤੀ ਹੈ, ਇਹ ਮੈਂ ਸੂਟ ਪਹਿਲਾਂ ਹੀ ਕੱਟ ਲਿਆ ਸੀ, ਤਾਂ ਲਾਈਨਿੰਗ ਆਪਾਂ ਬਾਅਦ ਵਿੱਚ ਅਟੈਚ ਕਰਾਂਗੇ। ਪਹਿਲਾਂ ਜਿਹੜਾ ਸੂਟ ਕੱਟਿਆ ਸੀ ਆਪਾਂ ਉਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਕੋਈ ਵਲ ਨਾ ਹੋਵੇ ਉਹਦੇ ਵਿੱਚ। ਨੀਚੇ ਜਿਹੜੀ ਲਾਈਨਿੰਗ ਆ ਉਹਦੇ ਵਿੱਚ ਵੀ ਵਲ ਨਹੀਂ ਹੋਣਾ ਚਾਹੀਦਾ। ਐਨ ਪ੍ਰੋਪਰ ਸੈੱਟ ਕਰਕੇ ਕੋਈ ਵਲ ਨਾ ਰਹਿ ਜਾਵੇ। ਆਪਾਂ ਇੱਦਾਂ ਵੀ ਕੱਟ ਸਕਦੇ ਹਾਂ, ਜੇ ਆਪਾਂ ਨਾਲ ਹੀ ਕੱਟਣੀ ਉਹਦੀ ਵੀਡੀਓ ਅਲੱਗ ਆਊਗੀ ਜੀ। ਇੱਦਾਂ ਸੌਖਾ ਤਰੀਕਾ ਆ, ਉਹਦੇ ਵਿੱਚ ਥੋੜ੍ਹਾ ਜਿਹਾ ਵਲ ਪੈ ਜਾਂਦਾ ਕਈ ਵਾਰ। ਹੁਣ ਆਪਾਂ ਮੋਢੇ ਵਾਲੀ ਸਾਈਡ ਤੋਂ ਕਟਿੰਗ ਸਟਾਰਟ ਕਰ ਦੇਣੀ ਆ। ਪਹਿਲਾਂ ਆਪਾਂ ਮੋਢਾ ਕੱਟ ਦੇਣਾ, ਫਿਰ ਦੂਸਰੀ ਸਾਈਡ ਵਾਲਾ ਮੋਢਾ ਦੀ ਕਟਿੰਗ ਕਰ ਦੇਣੀ ਆ। ਐਨ ਪ੍ਰੋਪਰ ਇਹ ਦੇਖ ਲੈਣਾ ਵੀ ਕੋਈ ਵਲ ਨਾ ਹੋਵੇ, ਨਾ ਉੱਪਰਲੇ ਕੱਪੜੇ 'ਚ ਹੋਵੇ ਨਾ ਨੀਚੇ ਵਾਲੇ ਕੱਪੜੇ 'ਚ ਹੋਵੇ। ਨੀਚੇ ਤੋਂ ਆਪਾਂ 2-3 ਇੰਚ ਉੱਪਰ ਹੀ ਕੱਟਣਾ ਆਪਣੇ ਸੂਟ, ਜਿਹੜੀ ਆਪਣੀ ਕਮੀਜ਼ ਹੁੰਦੀ ਹੈ ਨਾ ਉੱਪਰਲੀ, ਉਹ ਤੋਂ ਆਪਾਂ ਥੋੜ੍ਹਾ ਜਿਹਾ ਉੱਪਰ ਕਰਕੇ ਕੱਟਣਾ, ਮੀਨ 2-3 ਇੰਚ ਘੱਟ ਕੱਟਣਾ। ਇਹ ਸੌਖੇ ਤਰੀਕੇ ਨਾਲ ਕੱਟ ਹੋ ਜਾਂਦੀ ਹੈ, ਤੁਸੀਂ ਇੱਕ ਵਾਰ ਇੱਦਾਂ ਕੱਟ ਕੇ ਜ਼ਰੂਰ ਦੇਖਿਓ। ਅਤੇ ਜੇ ਤੁਸੀਂ ਦੂਜੀ ਵੀਡੀਓ ਦੇਖਣੀ ਆ ਉਹ ਵੀ ਆਪਾਂ ਪਾਵਾਂਗੇ ਵੀ ਸੂਟ ਦੇ ਨਾਲ ਹੀ ਲਾਈਨਿੰਗ ਕੱਟਦੇ ਆ। ਦੇਖੋ ਇੱਦਾਂ ਕਟਿੰਗ ਹੋ ਗਈ, ਪੂਰੇ ਪ੍ਰੋਪਰ ਢੰਗ ਨਾਲ ਹੋ ਜਾਂਦੀ, ਨਾਲੇ ਸੌਖੇ ਤਰੀਕੇ ਨਾਲ ਹੋ ਜਾਂਦੀ, ਕੋਈ ਵਲ ਵੀ ਨਹੀਂ ਰਹਿੰਦਾ, ਕੋਈ ਚੱਕਰ ਵੀ ਨਹੀਂ ਪੈਂਦਾ ਵੀ ਕਟਿੰਗ ਕਰਨੀ ਔਖੀ ਹੁੰਦੀ ਆ। ਬਹੁਤ ਆਸਾਨ। ਇੱਦਾਂ ਹੀ ਆਪਾਂ ਪਿਛਲੇ ਕੱਪੜੇ ਦੀ ਵੀ, ਪਿਛਲੇ ਸੂਟ ਦੀ ਪਿਛਲੀ ਸਾਈਡ ਪਿਛਲੇ ਕੱਪੜੇ ਦੀ ਵੀ ਕਰ ਲੈਣੀ। ਠੀਕ ਹੈ ਜੀ, ਐਨ ਚੰਗੀ ਤਰ੍ਹਾਂ ਹੋ ਜਾਊਗੀ ਕਟਿੰਗ, ਬਹੁਤ ਸੌਖੇ ਵੇ ਨਾਲ ਹੁੰਦੀ ਆ ਇਹ, ਤੁਸੀਂ ਜ਼ਰੂਰ ਕਰਕੇ ਦੇਖਿਓ। ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਦੇਖੋ ਇੱਦਾਂ ਆਪਾਂ ਪੂਰੀ ਤਰ੍ਹਾਂ ਸੈੱਟ ਕਰ ਲੈਣਾ, ਕੋਈ ਵਲ ਨਹੀਂ ਹੋਣਾ ਚਾਹੀਦਾ, ਬਸ ਇੰਨਾ ਧਿਆਨ ਰੱਖਣਾ ਆਪਾਂ। ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਮੋਢਿਆਂ ਤੋਂ ਕਟਿੰਗ ਕਰਨੀ ਸਟਾਰਟ ਕਰਨੀ ਆ, ਆਰਮ ਹੋਲ ਜਿਹਨੂੰ ਕਹਿੰਦੇ ਆ, ਨੀਚੇ ਤੋਂ। ਉੱਪਰ ਤੋਂ ਵੀ ਕਰ ਸਕਦੇ ਆ, ਬਟ ਨੀਚੇ ਤੋਂ ਪ੍ਰੋਪਰ ਹੋ ਜਾਂਦੀ ਆ। ਹੁਣ ਦੂਜੀ ਸਾਈਡ ਤੋਂ ਆਪਾਂ ਕਰ ਲੈਣੀ, ਗਲੇ ਦੀ ਵੀ ਨਾਲ ਹੀ ਕਟਿੰਗ ਕਰ ਲੈਣੀ। ਇਹ ਪਿਛਲੀ ਸਾਈਡ ਵਾਲਾ ਕਮੀਜ਼ ਆ ਤਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਬਹੁਤ ਸੌਖੇ ਤਰੀਕੇ ਨਾਲ ਹੁੰਦੀ ਹੈ ਇਹ, ਤੁਸੀਂ ਕਰਕੇ ਜ਼ਰੂਰ ਦੇਖਿਓ ਇੱਕ ਵਾਰ। ਦੇਖਿਓ ਸਾਰੀ ਫੋਰ ਰਾਊਂਡ ਤੋਂ ਹੀ ਕਟਿੰਗ ਕਰ ਲੈਣੀ। ਵੀਡੀਓ ਵਧੀਆ ਲੱਗੀ ਤਾਂ please subscribe, like and share ਜ਼ਰੂਰ ਕਰਨਾ। Thank you for watching.